ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਪਿੰਡ ਕੁਹਾਰ ਵਾਲਾ ਗੁਰਦੁਆਰਾ ਸ੍ਰੀ ਗੁਰੂ ਨਾਨਕ ਨਿਵਾਸ ਵਿਖੇ ਆਪਾਂ ਇਕੱਤਰਿਤ ਹੋਏ ਆ। ਤੋ ਮੇਰੇ ਨਾਲ ਨਗਰ ਦੀ ਸਿੱਖ ਸੰਗਤ ਔਰ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਔਰ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਜੀ। ਸੋ ਮੈਂ ਨਗਰ ਦੇ ਵਿੱਚ ਕੁਹਾਰ ਵਾਲਾ ਨੇੜੇ ਕੋਟਕਪੂਰਾ ਇੱਥੇ ਪਹੁੰਚਿਆ। ਇੱਥੇ ਨਗਰ ਦੇ ਵਿੱਚ ਇੱਕ ਕੁਲਵੀਰ ਸਿੰਘ ਨਾਮ ਦਾ ਜਿਹੜਾ ਬੰਦਾ ਹੈ, ਕਿਹੜੇ ਰੋਡ ਤੇ ਉਹ? ਵਾੜਾ ਦੜਾਕਾ ਰੋਡ ਤੇ ਉਹਨੇ ਆਪਣੇ ਘਰੇ ਜਿਹੜੀ ਨਾ ਗੱਦੀ ਲਾਈ ਹੋਈ ਹੈ, ਮਤਲਬ ਕੁਝ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਾ ਕੇ ਜੋ ਧਰਮ ਦੀ ਆੜ ਵਿੱਚ ਇੱਕ ਪਖੰਡ ਦਾ ਅੱਡਾ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਦਾ ਹੈ। ਸੋ ਮੈਂ ਉੱਥੇ ਜਾਣ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੂੰ ਮਿਲਿਆ ਔਰ ਵਿਚਾਰਾਂ ਹੋਈਆਂ ਔਰ ਜੋ ਧਰਮ ਦੀ ਆੜ ਵਿੱਚ ਜਿਵੇਂ ਲੁੱਟ ਖਸੁੱਟ ਕਰਨੀ ਜਾਂ ਸਿਰ ਘੁਮਾ ਕੇ ਲੋਕਾਂ ਨੂੰ ਗੁੰਮਰਾਹ ਕਰਨਾ, ਭੂਤ ਪ੍ਰੇਤ ਦੇ ਡਰਾਵੇ ਦੇਣੇ, ਢਾਲੇ ਟੱਪੇ ਲਾਹੁਣੇ ਲਵਾਉਣੇ, ਇਹ ਚੀਜ਼ਾਂ ਜਿਹੜੀਆਂ ਸਿੱਖ ਧਰਮ ਦੇ ਵੀ ਖਿਲਾਫ ਨੇ। ਸੋ ਮਾਨਸਿਕ ਤੌਰ ਤੇ ਜਿਹੜੇ ਪਰੇਸ਼ਾਨ ਲੋਕ, ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਤੋ ਕੁਲਵੀਰ ਦੇ ਘਰ ਜਾਣਾ ਸੀ। ਸੋ ਮੈਨੂੰ ਪ੍ਰਬੰਧਕ ਕਮੇਟੀ, ਗੁਰੂ ਘਰ ਦੇ ਬਾਬਾ ਜੀ ਔਰ ਸੰਗਤ ਨੇ ਵਿਸ਼ਵਾਸ ਦਿਵਾਇਆ ਵੀ ਇਹ ਕੰਮ ਅਸੀਂ ਆਪਣੇ ਲੈਵਲ ਤੇ ਵੀ ਉਹਨਾਂ ਨੂੰ ਬੇਨਤੀ ਕਰਕੇ ਇੱਕ ਵਾਰੀ ਉਹਨੂੰ ਜਿਹੜਾ ਸਮਾਂ ਦਿੱਤਾ ਜਾਵੇ, ਤੋ ਗਾਹਾਂ ਤੋਂ ਉਹ ਮਤਲਬ ਐਦਾਂ ਦਾ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰੂ ਜਿਹਦੇ ਕਰਕੇ ਸੰਗਤ ਦੀ ਭਾਵਨਾ ਨੂੰ ਠੇਸ ਪਹੁੰਚੇ। ਤੋ ਇਸੇ ਤਰ੍ਹਾਂ ਪਿੰਡ ਦੇ ਵਿੱਚ ਇੱਕ ਭਾਈ ਗੁਰਦੇਵ ਸਿੰਘ ਜੀ, ਗੁਰਤੇਜ ਸਿੰਘ ਜੀ, ਉਹਨਾਂ ਦੇ ਘਰੋਂ ਹੈ ਬੀਬੀ, ਉਹ ਵੀ ਅੰਮ੍ਰਿਤਧਾਰੀ ਹੈ ਬੀਬੀ, ਤੇ ਅੰਮ੍ਰਿਤਧਾਰੀ ਹੋ ਕੇ ਉਹ ਵੀ ਭਾਈ ਗੱਦੀ ਵਗੈਰਾ ਲਾਉਂਦੀ ਹੈ, ਕੋਈ ਪੀਰਾਂ ਦੀ ਜਾਂ ਕੋਈ ਦੇਵੀ ਦੇਵਤਿਆਂ ਦੀ ਜਾਂ ਕੋਈ ਫੋਟੋਆਂ ਰੱਖ ਕੇ। ਤੋ ਅੱਜ ਮੈਨੂੰ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਵਿਸ਼ਵਾਸ ਦਿਵਾਇਆ ਵੀ ਕੁਝ ਦਿਨ ਸਾਨੂੰ ਦੇ ਦਿੱਤੇ ਜਾਣ, ਅਸੀਂ ਉਹਨਾਂ ਨੂੰ ਆਪਣੀ ਨਗਰ ਦੀ ਪੰਚਾਇਤ ਜਾਂ ਗੁਰੂ ਘਰ ਦੀ ਕਮੇਟੀ ਦੇ ਅਧੀਨ ਉਹਨਾਂ ਨੂੰ ਅਸੀਂ ਤੁਹਾਡਾ ਮੈਸੇਜ ਲਾ ਦਾਂਗੇ ਵੀ ਗਾਹਾਂ ਤੋਂ ਲੋਕਾਂ ਦੇ ਜਿਹੜੇ ਧਰਮ ਦੀ ਆੜ ਵਿੱਚ ਲੋਕਾਂ ਦੇ ਨਾਲ ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ ਜਾਊਗਾ, ਲੁੱਟ ਖਸੁੱਟ ਨਹੀਂ ਹੋਊਗੀ, ਪੁੱਛਾਂ ਨਹੀਂ ਦਿੱਤੀਆਂ ਜਾਣਗੀਆਂ। ਤੋ ਮੈਂ ਪ੍ਰਬੰਧਕਾਂ ਦਾ ਧੰਨਵਾਦ ਕਰਦਾ। ਸੋ ਸੱਚੇ ਪਾਤਸ਼ਾਹ ਜੀ ਦੇ ਘਰ ਬੈਠੇ ਆ, ਬਹੁਤ ਦਰਸ਼ਨ ਦੀਦਾਰੇ ਹੋਏ, ਬਹੁਤ ਆਲੀਸ਼ਾਨ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੈ। ਔਰ ਸਿੱਖ ਸੰਗਤਾਂ ਦੇ ਸਵਾਲ ਹੁੰਦੇ ਆ ਵੀ ਗੁਰੂ ਘਰ ਦੀਆਂ ਇਮਾਰਤਾਂ ਬਣਾ ਰਹੇ ਆ, ਪਰ ਗੁਰੂ ਘਰ ਦੇ ਗ੍ਰੰਥੀਆਂ ਦਾ ਸਤਿਕਾਰ ਨਹੀਂ ਹੋ ਰਿਹਾ।
ਜਾਂ ਗਰੀਬਾਂ ਦੇ ਨਾਲ ਜਾਤ ਪਾਤ ਦੇ ਤੌਰ ਤੇ ਵਿਤਕਰੇ ਹੁੰਦੇ ਨੇ। ਸੋ ਇਸ ਤਰੀਕੇ ਨਾਲ ਵੀਡੀਓ ਜਿਹੜੀਆਂ ਮੈਂਸ਼ਨ ਹੁੰਦੀਆਂ। ਸੋ ਮੈਂ ਜਦੋਂ ਗੁਰਦੁਆਰਾ ਸਾਹਿਬ ਇੱਥੇ ਪਹੁੰਚਿਆ ਔਰ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ ਹੈ, ਇਹ ਬਾਬਾ ਜੀ ਗੁਰਦੁਆਰਾ ਸਾਹਿਬ ਦੇ ਗੁਰੂ ਘਰ ਦੇ ਹੈੱਡ ਗ੍ਰੰਥੀ ਨੇ। ਇੱਕ ਵਧੀਆ ਤਨਖਾਹ ਔਰ ਸ਼੍ਰੀ ਅਖੰਡ ਪਾਠ ਸਾਹਿਬ, ਸ੍ਰੀ ਸਹਿਜ ਪਾਠ ਸਾਹਿਬ, ਸੁਖਮਨੀ ਸਾਹਿਬ ਜੀ ਦੇ ਜਾਪ ਦੀ ਇੱਕ ਵਧੀਆ ਭੇਟਾ ਮਰਜ਼ਾਦਾ ਅਨੁਸਾਰ, ਤੇ ਭਾਈ ਸਾਹਿਬ ਖੁਸ਼ ਨੇ। ਔਰ ਜਿੱਥੇ ਭਾਈ ਸਾਹਿਬ ਜੀ ਨੂੰ ਲੋੜ ਹੁੰਦੀ ਹੈ, ਉੱਥੇ ਸਮੁੱਚੀ ਪ੍ਰਬੰਧਕ ਕਮੇਟੀ ਹਰ ਸਾਲ ਚੋਣ ਹੁੰਦੀ ਹੈ ਔਰ ਕਮੇਟੀ ਆਪਣੀ ਜੇਬ ਦੇ ਵਿੱਚੋਂ ਭਾਈ ਸਾਹਿਬ ਦੀ ਮਦਦ ਵੀ ਕਰਦੇ ਨੇ। ਸੋ ਬਹੁਤ ਸੋਹਣਾ ਲੱਗਿਆ। ਤੇ ਦੂਜੀ ਬੇਨਤੀ ਵੱਡੀ ਜਿਹੜੀ ਲੋਕਾਂ ਦੇ ਸਵਾਲ ਹੁੰਦੇ ਆ ਵੀ ਜਾਤ ਪਾਤ ਦੇ ਵਿਤਕਰੇ, ਤੋ ਪ੍ਰਬੰਧਕ ਕਮੇਟੀ ਨੇ ਇੱਥੇ ਜਿਹੜਾ ਇੱਕ ਮਤਾ ਪਾਇਆ ਹੋਇਆ ਹੈ ਵੀ ਸਾਡੇ ਨਗਰ ਦੇ ਵਿੱਚ, ਪਿੰਡ ਕੁਹਾਰ ਵਾਲਾ ਕੋਟਕਪੂਰਾ, ਇਸ ਨਗਰ ਦੇ ਵਿੱਚ ਜਿਹੜੇ ਐਸਸੀ ਕੋਟੀ ਦੇ ਭਾਈਚਾਰੇ ਦੇ ਲੋਕ ਨੇ, ਉਹਨਾਂ ਵਿੱਚ ਕੋਈ ਲੋੜਵੰਦ ਪਰਿਵਾਰ ਵੀ ਹੁੰਦਾ ਹੈ। ਸੋ ਇਹਨਾਂ ਨੇ ਇੱਕ ਮਰਜ਼ਾਦਾ ਨੂੰ ਕਾਇਮ ਰੱਖਿਆ ਵੀ ਜਿਵੇਂ ਕਿਸੇ ਦੇ ਘਰ ਕੋਈ ਬੱਚੇ ਦੀ ਜਾਂ ਨੌਜਵਾਨ ਦੀ ਜਾਂ ਕੋਈ ਬਜ਼ੁਰਗ ਦੀ ਡੈਥ ਹੋ ਜਾਂਦੀ ਹੈ, ਸੋ ਸਹਿਜ ਪਾਠ ਸਾਹਿਬ ਹੀ ਪ੍ਰਾਰੰਭ ਕੀਤਾ ਜਾਵੇ। ਸੋ ਸਹਿਜ ਪਾਠ ਸਾਹਿਬ ਜੇ ਕਿਸੇ ਦੇ ਘਰੇ ਕੋਈ ਦਿੱਕਤ ਹੈ ਤੇ ਗੁਰੂ ਘਰ ਵਿੱਚ ਸਹਿਜ ਪਾਠ ਸਾਹਿਬ ਪ੍ਰਕਾਸ਼ ਹੋ ਜਾਣ, ਨਹੀਂ ਤੋ ਗਰੀਬ ਕੋਈ ਵੀ ਪਰਿਵਾਰ ਹੈ ਉਹਦੇ ਘਰੇ ਸਹਿਜ ਪਾਠ ਸਾਹਿਬ ਪ੍ਰਕਾਸ਼ ਹੋ। ਵੀ ਸਹਿਜ ਪਾਠ ਦੀ ਮਰਜ਼ਾਦਾ ਨੂੰ ਕਾਇਮ ਰੱਖਿਆ ਔਰ ਡੈਥ ਦੇ ਉੱਪਰ ਜਿਹੜਾ ਸਹਿਜ ਪਾਠ ਸਾਹਿਬ ਜੀ ਦੇ ਜਾਪ ਹੋਣ, ਤੋ ਮੈਨੂੰ ਬਹੁਤ ਵਧੀਆ ਲੱਗਿਆ। ਔਰ ਨਾਲ ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਕਈ ਵਾਰੀ ਕੋਈ ਲੋੜਵੰਦ ਕੋਈ ਪਰਿਵਾਰ ਹੁੰਦਾ ਵੀ ਉਹ ਸਹਿਜ ਪਾਠ ਸਾਹਿਬ ਨਹੀਂ ਕਰਾ ਸਕਦਾ, ਜਿਵੇਂ ਚਲੋ ਪਹਿਲਾਂ ਹੀ ਕਿਸੇ ਬੱਚੇ ਦੀ ਜਾਂ ਨੌਜਵਾਨ ਦੀ ਡੈਥ ਹੋ ਗਈ, ਪਰਿਵਾਰ ਗਰੀਬ ਹੈ, ਤੋ ਜਿਹੜੀ ਇਹਨਾਂ ਨੇ ਗੱਲ ਕਹੀ ਮੈਨੂੰ ਜਾਣ ਕੇ ਬੜੀ ਖੁਸ਼ੀ ਹੋਈ। ਮੈਂ ਕਹਿੰਦਾ ਵੀ ਆਪਣੀ ਜ਼ਿੰਦਗੀ 'ਚ ਮੈਂ ਪਹਿਲੇ ਪ੍ਰਬੰਧਕ, ਮੈਂ ਮਤਲਬ ਇਹਨਾਂ ਦੇ ਮੂੰਹੋਂ ਪਹਿਲੀ ਵਾਰ ਜ਼ਿੰਦਗੀ 'ਚ ਗੱਲ ਸੁਣੀ ਹੈ ਵੀ ਇਹਨਾਂ ਨੇ ਇੱਕ ਮਤਾ ਪਾਇਆ ਜੀ ਵੀ ਜੇਕਰ ਲੋੜਵੰਦ ਪਰਿਵਾਰ ਵਿੱਚੋਂ ਕਿਸੇ ਪਰਿਵਾਰ ਦੇ ਮੈਂਬਰ ਦੀ ਡੈਥ ਹੁੰਦੀ ਹੈ, ਉਹਦੇ ਤੇ ਜਿਹੜੀ ਮਰਜ਼ਾਦਾ ਅਨੁਸਾਰ ਸਹਿਜ ਪਾਠ ਸਾਹਿਬ ਹੋਊਗਾ। ਜੇਕਰ ਉਹ ਭੇਟਾ ਨਹੀਂ ਦੇ ਸਕਦਾ, ਉਹ ਆਪਣੇ ਕੋਲੋਂ ਲੰਗਰ ਪਾਣੀ ਨਹੀਂ ਕਰ ਸਕਦਾ, ਤੇ ਉਹਦੀ ਜਿਹੜੀ ਸਹਿਜ ਪਾਠ ਸਾਹਿਬ ਦੀ ਭੇਟਾ ਹੈ, ਉਹ ਸਾਰੇ ਪ੍ਰਬੰਧਕ ਗੁਰੂ ਘਰ ਦੀ ਗੋਲਕ ਵਿੱਚੋਂ ਨਹੀਂ, ਆਪਣੀ ਜਿਹੜੀ ਇੱਕ ਸਾਲ ਵਾਸਤੇ ਚੁਣੀ ਹੋਈ ਕਮੇਟੀ ਹੈ, ਸਾਰੇ ਰਲ ਮਿਲ ਕੇ ਗ੍ਰੰਥੀ ਸਿੰਘ ਦੀ ਪੂਜਾ ਆਪਣੇ ਕੋਲੋਂ ਭਾਈ ਸਾਹਿਬ ਗ੍ਰੰਥੀ ਸਿੰਘ ਨੂੰ ਦੇਣਗੇ। ਤੋ ਬਹੁਤ ਵਧੀਆ ਮਰਜ਼ਾਦਾ। ਮੈਂ ਸੰਗਤ ਨੂੰ ਬੇਨਤੀ ਕਰਦਾ ਵੀ ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਨਾ ਜਦੋਂ ਐਦਾਂ ਦੇ ਪਰਿਵਾਰ ਹੈ ਵੀ ਡੈਥ ਹੋ ਗਈ, ਬਾਅਦ ਚ ਕਹਿੰਦੇ ਜੀ ਚਲੋ ਘੰਟੇ 'ਚ ਸੁਖਮਨੀ ਸਾਹਿਬ ਦਾ ਪਾਠ ਕਰਾ ਲਓ, ਕੀਰਤਨ ਹੋ ਜੇ ਤੇ ਅਰਦਾਸ ਹੋ ਜੇ। ਸੋ ਸਾਰੇ ਗੁਰੂ ਘਰ ਦੇ ਪ੍ਰਬੰਧਕ ਗ੍ਰੰਥੀ ਸਿੰਘਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਹਿਜ ਪਾਠ ਸਾਹਿਬ ਦੀ ਮਰਜ਼ਾਦਾ ਹੈ, ਪਰੰਪਰਾ ਜਿਹੜੀ ਰੀਤ ਚੱਲ ਰਹੀ ਹੈ, ਉਹਨੂੰ ਆਪਾਂ ਮਰਜ਼ਾਦਾ ਨੂੰ ਭੁਲਾਈਏ ਨਾ, ਕਾਇਮ ਰੱਖੀਏ। ਔਰ ਜਿਹੜੇ ਪਿੰਡਾਂ ਦੇ ਵਿੱਚ ਕੋਈ ਲੋੜਵੰਦ ਪਰਿਵਾਰ ਸਹਿਜ ਪਾਠ ਸਾਹਿਬ ਕਰਾਉਣ ਤੋਂ ਅਸਮਰੱਥ ਨੇ, ਤੋ ਪ੍ਰਬੰਧਕਾਂ ਦਾ ਫਰਜ਼ ਬਣਦਾ ਹੈ ਵੀ ਆਪਾਂ ਉਹਨਾਂ ਪਰਿਵਾਰਾਂ ਦੀ ਮਦਦ ਕਰੀਏ, ਗ੍ਰੰਥੀ ਸਿੰਘ ਨੂੰ ਪੂਰੀ ਭੇਟਾ ਦਈਏ ਔਰ ਉਹ ਜਿਹੜੇ ਪਾਠ ਦੀ ਭੇਟਾ ਹੈ, ਜਿਹੜਾ ਪਰਿਵਾਰ ਨਹੀਂ ਦੇ ਸਕਦਾ, ਉਹ ਪ੍ਰਬੰਧਕ ਭਾਵੇਂ ਗੁਰੂ ਕੀ ਗੋਲਕ ਗਰੀਬ ਕਾ ਮੂੰਹ ਇੱਥੋਂ ਦੇਵੇ, ਭਾਵੇਂ ਪ੍ਰਬੰਧਕ ਆਪਣੇ ਕੋਲੋਂ ਦੇਣ ਜੀ। ਸੋ ਬਹੁਤ ਵਧੀਆ ਲੱਗਿਆ ਪ੍ਰਬੰਧਕਾਂ ਨਾਲ ਮਿਲ ਕੇ। ਸੋ ਇਹਨਾਂ ਦੇ ਪਾਏ ਹੋਏ ਮਤੇ ਨੂੰ ਅਸੀਂ ਬਹੁਤ, ਜਿਹੜਾ ਇਹਨਾਂ ਨੇ ਮਤਾ ਪਾਇਆ, ਉਸ ਮਤੇ ਨੂੰ ਵੇਖ ਕੇ ਅਸੀਂ ਸਮੁੱਚੀ ਸੰਗਤ ਨੂੰ ਬੇਨਤੀ ਕਰਦੇ ਵੀ ਇਦਾਂ ਦੇ ਮਤੇ ਪਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।